ये आ, लोहड़ी पे आए आप आए हो, बेटियों की लोहड़ी मनाई जा रही है, क्या कहना है?
अ, मतलब हर साल मनाई जाए, बहुत अच्छा लगता है यहाँ पे आके और हमने भी बहुत इंजॉयमेंट करी। अ, तो ये हर साल मनाए, हमें बहुत अच्छा लगा यहाँ पे आके।
तो जैसे देखा जाता है कि लड़कों को ज़्यादा प्रोत्साहित किया जाता है, लेकिन आज लड़कियों के लिए स्पेशल रखा गया है, तो इस चीज़ से कैसे आप?
तो अ, लड़कों को ज़्यादा, मतलब लड़कियों और लड़कों और लड़कियां बराबर गिनी जाती है और अ,
हाँ, मतलब अच्छा लगा आपको आके?
बहुत अच्छा लगा, बहुत।
तो घर में भी आपको मतलब लड़कों जैसा ही प्यार मिलता है?
बहुत प्यार मिलता है मुझे घर में।
जी, क्या कहना चाहते हो मम्मी पापा को और प्रबंधकों को?
मेरी मम्मा पापा बहुत अच्छे हैं, मतलब मुझे अ, मेरे भाई से ज़्यादा मुझे प्यार करते हैं।
ठीक है।
इक्वल प्यार होता है जैसे, तो बहुत प्यार करते हैं मुझे सारे घर में, आस पड़ोस में, बहुत अच्छा है अरे।
हम्म। ठीक, thank you. Seven में कौन से स्कूल?
Holy angels.
बेटा, क्या नाम है आपका?
Charvi.
आ, कौन सी क्लास में पढ़ते हो?
सेवन।
तो आज आप यहाँ पे लोहड़ी पे आए हो और बेटियों की लोहड़ी मनाई जा रही है, तो क्या कहना है?
Yes. बहुत, मतलब मेरे को बहुत अच्छा लगा ये मीन्स प्रोग्राम देख के। I am very happy to see that. बहुत, मेरे को बहुत अच्छा लगा।
तो आपको मम्मी लेके आए या मम्मी को आप लेके आए?
मेरे को मम्मा लेके गए। वैसे मेरे को पता नहीं था भी ऐसा होगा, बट मेरे मम्मा ने मम्मा ने कहा कि ऐसे है।
हाँ। तो यहाँ आप आए तो कैसे सरप्राइज हुआ?
मैं देखा तो वहाँ पे मीन्स काफ़ी लोग थे एंड वहाँ पे फिर डांस परफॉर्मेंसेस भी हो रही थी that I felt very good.
ਜਿਹੜਾ ਟੀਚਾ ਲੈ ਕੇ ਚੱਲਿਆ ਆਪਣੀਆਂ ਪੁਰਾਣੀਆਂ ਪਰੰਪਰਾਵਾਂ, ਆਪਣੀ ਪੁਰਾਣੀ ਸੰਸਕ੍ਰਿਤੀ ਨੂੰ ਜੀਵਿਤ ਕਰਨ ਦਾ, ਉਹਨੂੰ ਅੱਜ ਰਾਜਪੁਰਾ ਦੇ ਵਿੱਚ ਪਿਛਲੇ ਤਿੰਨ ਚਾਰ ਸਾਲ ਤੋਂ ਰਿੰਦਰ ਖੁਰਾਨਾ ਜੀ ਔਰ ਉਹਨਾਂ ਦੀ ਟੀਮ ਬੜੇ ਅੱਛੇ ਭਾਵ ਨਾਲ ਲੱਗੀ ਹੋਈ ਹੈ। ਇਹ ਅੱਜ ਵਿਸ਼ਾਲ ਇਕੱਠ ਜਿਹੜਾ ਸਾਨੂੰ ਨਜ਼ਰ ਆ ਰਿਹਾ, ਉਹ ਪੁਰਾਣੇ ਪ੍ਰਯਾਸਾਂ ਦੇ ਕਾਰਨ ਹੋ ਰਿਹਾ। ਔਰ ਪੰਜਾਬ ਨੂੰ ਅਗਰ ਖੜਾ ਕਰਨਾ ਚਾਹੁੰਦੇ ਹਾਂ, ਪੰਜਾਬ ਨੂੰ ਪੁਨਰ ਜੀਵਿਤ ਕਰਨਾ ਚਾਹੁੰਦੇ ਹਾਂ, ਸਾਨੂੰ ਰੰਗਲਾ ਪਰਿਵਾਰ ਅਗਰ ਬਣਾਉਣਾ ਪਏਗਾ ਤੇ ਉਹਦੇ ਵਾਸਤੇ ਸਾਨੂੰ ਆਪਣੀਆਂ ਪੁਰਾਣੀਆਂ ਪਰੰਪਰਾਵਾਂ, ਪੁਰਾਣੇ ਖੇਲ, ਪੁਰਾਣੀਆਂ ਸਾਰੀਆਂ ਵਿਸ਼ੇਸ਼ਤਾ ਜਿਹੜੀਆਂ ਸਾਨੂੰ ਬਜ਼ੁਰਗ ਦੇ ਕੇ ਗਏ ਆ, ਉਹਨੂੰ ਇੱਕ ਵਾਰੀ ਫਿਰ ਪੁਨਰ ਜੀਵਿਤ ਕਰਾਂਗੇ ਔਰ ਇੱਕ ਵਾਰੀ ਫਿਰ ਪੰਜਾਬ ਆਪਣੇ ਪੈਰਾਂ ਤੇ ਖੜਾ ਹੋਏਗਾ, ਕਿਉਂਕਿ ਪੰਜਾਬ ਹਮੇਸ਼ਾ ਦਾਤਾ ਰਿਹਾ, ਕਦੀ ਦੀਨ ਨਹੀਂ ਬਣਿਆ, ਕਦੀ ਕਿਸੇ ਦੇ ਅੱਗੇ ਹੱਥ ਨਹੀਂ ਪਸਾਰੇ। ਇਸੇ ਕਰਕੇ ਪੰਜਾਬ ਅੱਜ ਜਿਹੜਾ ਹੈ ਇੱਕ ਵਾਰੀ ਫੇਰ ਅ, ਰਾਜਪੁਰਾ ਦੀ ਇਸ ਧਰਤੀ ਤੋਂ ਪੂਰੇ ਪੰਜਾਬ ਨੂੰ ਇਕੱਠਾ ਸੰਕੇਤ ਜਾਏਗਾ ਜਿਹੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਿੱਤਾ ਸੀਗਾ, ਸੰਗਤ ਕਰੋ, ਪੰਗਤ ਕਰੋ, ਮਿਲ ਜੁਲ ਕੇ ਰਹੋ, ਮਿਲ ਜੁਲ ਕੇ ਖਾਓ, ਸਤਸੰਗ ਇਕੱਠੇ ਬੈਠ ਕੇ ਕਰੋ। ਇੰਨਾ ਹੀ ਮੇਰਾ ਸੰਦੇਸ਼ ਹੈ। ਲੋਹੜੀ ਦੀਆਂ ਬਹੁਤ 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 ਵਧਾਈਆਂ ਸਭ ਨੂੰ।
ਵਰੁਣ ਜੀ, ਅੱਜ ਜੋ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਤੁਹਾਡੇ ਅ, ਸੰਸਥਾ ਵੱਲੋਂ, ਕੀ ਕਹਿਣਾ ਸਰ?
ਪੂਰੇ ਰਾਜਪੁਰੇ ਦੇ ਵੱਲੋਂ ਧੀਆਂ ਦੀ ਲੋਹੜੀ ਦਾ ਫੰਕਸ਼ਨ ਸੈਲੀਬ੍ਰੇਟ ਕਰਿਆ। ਇਹ ਰਾਜਪੁਰੇ ਦਾ ਤਿਉਹਾਰ ਹੈ। ਅਸੀਂ ਸ਼ੁਰੂ ਕੀਤਾ ਸੀਗਾ ਪੰਜਾਹ ਸੌ ਲੋਕਾਂ ਤੋਂ ਤੇ ਅੱਜ ਹਜ਼ਾਰਾਂ ਦੀ ਗਿਣਤੀ ਬਣ ਗਈ ਹੈ ਤੇ ਮੈਨੂੰ ਉਮੀਦ ਹੈ ਇਹ ਰਾਜਪੁਰਾ ਇਤਿਹਾਸ ਕਰੂਗਾ। ਆਉਣ ਵਾਲੇ ਆਉਣ ਵਾਲੇ ਸਾਲਾਂ ਦੇ ਲੱਖਾਂ ਦੀ ਗਿਣਤੀ ਹੋਏਗੀ। ਹਰ ਭੈਣ, ਹਰ ਮਾਂ, ਹਰ ਧੀ ਦਾ ਇੱਥੇ ਸਤਿਕਾਰ ਹੋਊਗਾ। ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਆਏ। ਅੱਜ ਬਹੁਤ ਮੀਂਹ ਸੀਗਾ, ਮੌਸਮ ਬਹੁਤ ਚੰਗਾ ਨਹੀਂ ਸੀਗਾ, ਬਟ ਫਿਰ ਵੀ ਜਿਸ ਤਰੀਕੇ ਨਾਲ ਮੀਡੀਆ ਨੇ ਤੇ ਲੋਕਾਂ ਨੇ ਸਾਡਾ ਸਾਥ ਦਿੱਤਾ, ਸੰਗਤ ਨੇ ਸਾਥ ਦਿੱਤਾ, ਮੈਂ ਤੇਰੇ ਦਿਲੋਂ ਧੰਨਵਾਦ ਕਰਦਾ। ਸਾਡੇ ਸਹਿਯੋਜਕ, ਸਾਡੇ ਬਜ਼ੁਰਗ, ਸਾਡੇ ਮਾਰਗਦਰਸ਼ਕ ਸ਼੍ਰੀ ਵਿਜੇ ਆਨੰਦ ਜੀ, ਪਰਿਵਾਰ ਪ੍ਰਬੋਧਨ ਦਾ ਆਸ਼ੀਰਵਾਦ ਸੀਗਾ ਉਹਨਾਂ ਦਾ, ਉਹਨਾਂ ਦੀ ਉਹਨਾਂ ਦੀ ਦਿਸ਼ਾ ਸੀਗੀ, ਉਹਨਾਂ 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 ਦੀ ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਕੀਤਾ। ਰਾਸ਼ਟਰੀ ਸਵੈਮ ਸੇਵਕ ਸੰਘ, ਬਜਰੰਗ ਦਲ, ਵਿਸ਼ਵ ਹਿੰਦੂ ਪਰਿਸ਼ਦ, ਸੇਵਾ ਭਾਰਤੀ ਪੰਜਾਬ, ਜਿੰਨੇ ਵੀ ਐਨਜੀਓ, ਸ਼੍ਰੀ ਨਾਮ ਸ਼੍ਰੀ ਰਾਮਨਵਮੀ ਸੇਵਾ ਸੰਸਥਾ, ਰਾਜਪੁਰੇ ਤੇ ਪੰਜਾਬ ਦੀ ਹਰ ਇੱਕ ਸੰਸਥਾ ਨੇ ਜਿਹੜੇ ਆਪਣੀ ਬੱਚਿਆਂ ਨੂੰ, ਧੀਆਂ ਨੂੰ ਪਿਆਰ ਕਰਦਾ, ਇਹ ਸਾਰਾ ਉਹਨਾਂ ਦਾ ਕਾਰਜਕ੍ਰਮ ਸੀਗਾ। ਮੈਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਨਤਮਸਤਕ ਹੋਣਾ ਤੇ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦਾ ਕਿ ਆਉਣ ਵਾਲਾ ਹਰ ਦਿਨ ਇਸ ਰਾਜਪੁਰਾ ਦੇ, ਇਸ ਪੰਜਾਬ ਦੇ ਲਈ ਸੁਹਾਵਣਾ ਹੋਏ। ਸਾਡੇ ਵਿੱਚ ਬਹੁਤ ਦੂਰ ਦੂਰ ਤੋਂ ਲੋਕ ਆਏ ਹੈ। ਮੈਂ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਤੇ ਪਰਮਾਤਮਾ ਤੋਂ ਇਹ ਅਰਦਾਸ ਕਰਦਾ ਕਿ ਹਰ ਦਿਨ, ਹਰ ਰਾਤ ਖੁਸ਼ੀਆਂ ਹੋਵੇ ਸਾਡੀ ਝੋਲੀਆਂ 'ਚ।
ਵਰੁਣ ਜੀ,
ਨਿਤਿਨ ਜੀ, ਇੱਕ ਜਿਹੜੇ ਬਹੁਤ ਵੱਡੀ ਸੰਖਿਆ ਦੇ ਵਿੱਚ ਮਹਿਲਾ
ਸਪੈਸ਼ਲ ਤੌਰ ਤੇ ਤੁਸੀਂ ਰਾਜਪੁਰਾ ਪਹੁੰਚੇ ਹੋ ਧੀਆਂ ਦੀ ਲੋਹੜੀ ਦੇ ਪ੍ਰੋਗਰਾਮ ਵਿੱਚ, ਕੀ ਕਹਿਣਾ ਸਰ?
ਪਹਿਲੇ ਸਾਰਿਆਂ ਨੂੰ, ਰਾਜਪੁਰਾ ਨਿਵਾਸੀਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਪੂਰੇ ਦੇਸ਼ 'ਚ ਤਿਉਹਾਰ ਮਨਾਇਆ ਜਾ ਰਿਹਾ। ਇੱਥੇ ਆ ਕੇ ਬੜਾ ਵਧੀਆ ਇੱਕ ਜਿਹੜਾ ਕਹਿੰਦੇ ਸਕੂਨ ਮਿਲਿਆ। ਸਕੂਨ ਇਹ ਮਿਲਿਆ ਕਿ ਅੱਜ ਦੀ ਜਿਵੇਂ ਹਮੇਸ਼ਾ ਇੱਦਾਂ ਦੇ ਤਿਉਹਾਰਾਂ ਤੇ ਮੈਂ ਇੱਕ ਵਰੀਡ ਰਹਿੰਦਾ, ਕਿਉਂਕਿ ਇਹ ਸੋਸ਼ਲ ਰੈਵੋਲੂਸ਼ਨ ਦੇ ਤਿਉਹਾਰ ਹੁੰਦੇ ਨੇ ਜਿਹੜੇ ਸਮਾਜ ਨੂੰ ਜੋੜਦੇ ਨੇ। ਪਰ ਉਹ ਕਈ ਸਾਲਾਂ ਤੋਂ, ਕਈ ਟਾਈਮ ਤੋਂ ਜਿਹੜਾ ਟਾਈਮ ਬਦਲਾਵ ਆਇਆ, ਉਹਦੇ ਨਾਲ ਕੀ ਹੋਣ ਲੱਗਿਆ ਕਿ ਘਰਾਂ ਘਰਾਂ ਦੇ ਵਿੱਚ ਇੰਡੀਵਿਜੂਅਲ ਲੋਹੜੀਆਂ ਸ਼ੁਰੂ ਹੋਈਆਂ, ਜਦਕਿ ਲੋਹੜੀ ਦਾ ਤਿਉਹਾਰ ਜਿਹੜਾ ਕਮਿਊਨਿਟੀ ਤਿਉਹਾਰ ਹੈ। ਅੱਜ ਜਿਹੜਾ ਇੱਥੇ ਸੰਸਥਾ ਜਿਹੜੀ ਮਨਾਉਂਦੇ ਨੇ, ਫਿਕਰਮੰਦ ਸੁਸਾਇਟੀ ਔਰ ਪਰਿਵਾਰ ਪ੍ਰਬੋਧਨ ਸੰਸਥਾ, ਜਿਹੜੇ ਇਕੱਠੇ ਹੋ ਕੇ ਇਹਨਾਂ ਨੇ ਧੀਆਂ ਦੀ ਲੋਹੜੀ ਔਰ ਉਹਨਾਂ ਨੂੰ ਰਾਜਪੁਰਾ ਫੈਸਟੀਵਲ ਦਾ ਨਾਮ ਦਿੱਤਾ ਹੈ। ਉਹਦੇ ਨਾਲ ਜਿੱਦਾਂ ਘਰੋਂ ਘਰੀ ਮੈਂ ਰਸ਼ ਦੇਖ ਰਿਹਾ ਸੀ, ਲੋਕਾਂ ਨੂੰ ਘਰੋਂ ਘਰੋਂ ਕੱਢ ਕੇ ਸਾਰਿਆਂ ਨੂੰ ਆਪਣੇ ਇੱਥੇ ਇੱਕ ਜਗ੍ਹਾ ਤੇ ਇਕੱਠਾ ਕਰਕੇ ਕਮਿਊਨਿਟੀ ਲੋਹੜੀ ਦਾ ਜਿਹੜਾ ਕੰਮ ਕੀਤਾ ਹੈ, ਉਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ। ਔਰ ਮੈਨੂੰ ਲੱਗਦਾ ਕਿ ਬਹੁਤ ਜਿਹੜੇ ਸਾਡੇ ਖਾਸ ਕਰ ਜਿਹੜੇ ਪੇਂਡੂ ਸਮਾਜ ਹੈ, ਸ਼ਹਿਰੀ ਹੈ, ਉਹਨਾਂ ਨੂੰ ਇਹ ਤੋਂ ਇੱਕ ਸੀਖ ਮਿਲਦੀ ਹੈ ਕਿ ਸਾਨੂੰ ਠੀਕ ਹੈ, ਆਪਣੇ ਘਰ ਦੀ ਲੋਹੜੀ ਤਾਂ ਇੱਕ ਅਲੱਗ ਚੀਜ਼ ਕਰਦੇ ਹੀ ਹਾਂ ਆਪਾਂ, ਜਲਾਉਂਦੇ ਹਾਂ, ਇੱਕ ਅਲਾਵ ਜਲਾਉਂਦੇ ਹਾਂ, ਲੇਕਿਨ ਕਮਿਊਨਿਟੀ ਲੋਹੜੀ ਜਿਹੜਾ ਹੈ ਉਹ ਕਮਿਊਨਿਟੀ ਨੂੰ ਜੋੜਨ ਦਾ ਤਿਉਹਾਰ ਹੈ। ਤਾਂ ਉਸ ਦੇ ਲਈ ਜਿਹੜਾ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਇਕੱਠੇ ਕਰਨਾ, ਉਹ ਇੱਕ ਬੜਾ ਚੈਲੰਜੇਬਲ ਟਾਸਕ ਹੁੰਦੀ ਹੈ। ਉਹ ਇਹਨਾਂ ਨੇ ਇੱਥੇ ਸੰਸਥਾ ਨੇ ਪੂਰਾ ਕਰਕੇ ਰਾਜਪੁਰਾ ਦਿਖਾਇਆ ਹੈ ਇਹ ਬਹੁਤ ਵਧੀਆ ਹੈ। ਅਸੀਂ ਕਹਿੰਦੇ ਹਾਂ, ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਦਾ ਚੁੱਲ੍ਹੇ ਪਾ, ਉਹਦਾ ਇਹੀ ਮਤਲਬ ਹੈ ਕਮਿਊਨਿਟੀ ਨੂੰ ਇਕੱਠਾ ਕਰਕੇ ਜਿਹੜੇ ਸਾਡੇ ਸਮਾਜ ਦੇ ਦਲਿੱਦਰ ਨੇ, ਉਹ ਦਲਿੱਦਰ ਨੂੰ ਅਸੀਂ ਜੜ੍ਹ ਤੋਂ ਅਲਾਪ ਦੇ ਵਿੱਚ ਪਾ ਕੇ ਉਹਨੂੰ ਖਤਮ ਕਰਨਾ ਹੈ। ਔਰ ਰਾਜਪੁਰਾ ਦੀ ਇਹ ਸੰਸਥਾ, ਰਾਜਪੁਰਾ ਦੇ ਲੋਕ, ਰਾਜਪੁਰਾ ਦੇ ਨਿਵਾਸੀ ਜਿਹੜਾ ਮਹਾਯੱਗ ਸ਼ੁਰੂ ਕੀਤਾ, ਉਹਦੇ ਜਿਹੜਾ ਆਪਣਾ ਯੋਗਦਾਨ ਦੇ ਰਹੇ ਨੇ, ਉਹ ਬਹੁਤ ਬਹੁਤ ਸ਼ਲਾਘਾ ਹੈ। ਮੈਂ ਸਾਰਿਆਂ ਨੂੰ ਬਹੁਤ ਬਹੁਤ ਲੋਹੜੀ ਦੀ ਵਧਾਈ ਦਿੰਦਾ ਹਾਂ।
ਧੀਆਂ ਦੀ ਪੁਰਸ਼ ਪ੍ਰਧਾਨ ਦੇਸ਼।
ਵਿੱਚ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਇਹ ਜਿਹੜਾ ਹੁਣ ਨਵੇਂ ਸਮਾਜ ਦੇ ਵਿੱਚ ਐਡੀ ਸੋਚ ਬਦਲ ਰਹੀ ਹੈ ਲੋਕਾਂ ਦੀ, ਤਾਂ ਇਹ ਜਿਹੇ ਜਿਹੇ ਪ੍ਰੋਗਰਾਮ ਹੋ ਰਹੇ ਨੇ, ਬਹੁਤ ਹੀ ਵਧੀਆ ਜਿਹੜਾ ਉਪਰਾਲਾ ਕੀਤਾ ਹੈ ਨਿਤਿਨ, ਜਿਹੜੇ ਨਿਤਿਨ ਜੀ ਹੈਗੇ, ਉਹਨਾਂ ਦੀ ਟੀਮ ਨੇ ਅੱਜ ਬਹੁਤ ਵਧੀਆ ਰੌਣਕਾਂ ਲੱਗੀਆਂ ਇੱਥੇ। ਔਰ ਜਿਹੜੇ ਬੱਚੇ, ਵਿਸ਼ੇਸ਼ ਕਰਕੇ ਲੜਕੀਆਂ ਨੇ, ਸਮਾਜ ਦੇ ਵਿੱਚ ਉਪਲਬਧ ਉਪਲਬਧੀਆਂ ਹਾਸਲ ਕੀਤੀਆਂ ਨੇ, ਅੱਜ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਇੱਥੇ। ਔਰ ਬਹੁਤ ਹੀ ਉਤਸ਼ਾਹ ਦੇ ਨਾਲ ਲੋਕ ਜਿਹੜੇ ਹੈ ਅੱਜ ਇੱਥੇ ਪਹੁੰਚੇ ਨੇ। ਤਾਂ ਮੈਂ ਸਮਝਦਾ ਕਿ ਇਹੋ ਜਿਹੇ ਸਮਾਗਮ ਹੋਰ ਜ਼ਿਆਦਾ ਹੋਣੇ ਚਾਹੀਦੇ ਨੇ, ਤਾਂ ਕਿ ਲੋਕਾਂ ਅੱਗੇ ਜਾਗਰਤੀ ਪਵੇ ਕਿ ਬੱਚੇ ਬਰਾਬਰ ਨੇ, ਚਾਹੇ ਲੜਕਾ ਹੈ ਚਾਹੇ ਲੜਕੀ ਹੈ, ਸਭ ਨੂੰ ਬਰਾਬਰ ਸਨਮਾਨ ਮਿਲਣਾ ਚਾਹੀਦਾ।
बेटा, अपना नाम बताओ।
ਏਕਮਜੋਤ ਕੌਰ।
बेटा, आपने पेड़ लगाए, कितने लगाए ये बताओ।
ਮੈਂ ਹੁਣ ਤੱਕ ਸੈਵਨ ਥਾਊਸੈਂਡ ਫਾਈਵ ਹੰਡਰਡ ਟਰੀਜ਼ ਲਗਾ ਚੁੱਕੀ ਹਾਂ ਅਤੇ ਬਹੁਤ ਵੱਖ ਵੱਖ ਜਗ੍ਹਾਵਾਂ 'ਤੇ ਲਾਏ ਨੇ। ਜਿਵੇਂ ਹੁਣ ਪਟਿਆਲੇ ਦੀ ਗੱਲ ਕਰੀਏ ਤਾਂ ਉੱਥੇ ਵੀ ਜਿਵੇਂ ਰੋਡ ਸਾਈਡਸ ਹੋ ਗਈਆਂ, ਉੱਥੇ ਲਾਏ ਨੇ, ਮੰਦਰਾਂ 'ਚ ਲਗਾਏ ਨੇ, ਗੁਰਦੁਆਰਿਆਂ 'ਚ ਲਾਏ ਨੇ। ਲੋਕ ਆਪਣੇ ਘਰ ਬੁਲਾਉਂਦੇ ਆ ਕਿ ਸਾਡੇ ਜੋ ਜਗ੍ਹਾ ਦੇਖੇ ਕਿ ਲਗਾ ਕੇ ਜਾਓ ਇੱਥੇ। ਹੋਰ ਪਿੰਡ ਵਾਲੇ ਜਿਵੇਂ ਬੁਲਾਉਂਦੇ ਪੂਰੀ ਲਾਈਕ ਜਿੰਨਾ ਇੱਕ ਖੇਤ ਹੁੰਦਾ, ਪੂਰੀ ਉਨੀ ਜਗ੍ਹਾ ਦਿੰਦੇ ਆ ਕਿ ਤੁਸੀਂ ਇੱਥੇ ਲਗਾਓ। ਹੋਰ ਵੀ ਬਹੁਤ ਜਗ੍ਹਾ 'ਤੇ ਲਗਾਏ ਨੇ, ਜਿਵੇਂ ਕਿ ਪਾਰਕ ਇੱਕ ਇਨਵਾਇਰਮੈਂਟ ਪਾ ਕੇ ਉੱਥੇ ਲਗਾਏ ਨੇ। ਬਸ ਕਾਊਂਟ ਹੀ ਨਹੀਂ ਹੈ ਹੁਣ ਕਿੱ ਕਿੰਨੇ ਕਿੰਨੇ ਲਗਾਏ ਪਏ ਕਿੱਥੇ ਕਿੱਥੇ।
बेटा, तो आपको लगा के कैसे लग रहा है?
ਅਤੇ ਲਾਈਕ ਬੜਾ ਪ੍ਰਾਊਡ ਫੀਲ ਹੁੰਦਾ ਆਪਣੇ ਆਪ 'ਤੇ ਕਿ ਲਾਈਕ ਮੈਂ ਹਜੇ ਇੰਨੀ ਛੋਟੀ ਹਾਂ ਅਤੇ ਇੰਨਾ ਮੈਂ ਕਰ ਸਕਦੀ ਹਾਂ। ਲੇਕਿਨ ਅਗਰ ਕਿਉਂਕਿ ਮੈਂ ਲਗਾਉਣ ਨੂੰ ਤਾਂ ਸੈਵਨ ਥਾਊਸੈਂਡ ਫਾਈਵ ਹੰਡਰਡ ਲਗਾ ਸਕਦੀ ਹਾਂ ਅਤੇ ਮੈਂ ten thousand, like one lakh, ਜਿੰਨੇ ਮਰਜ਼ੀ ਲਗਾ ਸਕਦੀ ਸੀ। ਮੈਂ ਸਿਰਫ ਹਜੇ ਉਨੇ ਹੀ ਲਾਏ ਆ ਜਿੰਨੇ ਮੈਂ ਟੇਕ ਕੇਅਰ ਕਰ ਸਕਾਂ, ਜਿੰਨਾ ਮੈਨੂੰ ਲੱਗਦਾ ਹੈਗਾ ਕਿ ਮੈਂ ਉਹਨਾਂ ਦੀ ਦੇਖਭਾਲ ਕਰ ਸਕਦੀ ਹਾਂ ਅਤੇ ਉਹ ਜਿਵੇਂ ਲਾਈਕ ਮਰਨ ਨਾ।
ਤੇ ਅੱਜ ਲੋਹੜੀ ਦੇ ਤਿਉਹਾਰ ਤੇ ਤੁਹਾਨੂੰ ਇਹ ਤੀਆਂ ਦੀ ਲੋਹੜੀ ਦੇ ਤੇ ਸਨਮਾਨਿਤ ਕੀਤਾ ਗਿਆ, ਤੁਹਾਨੂੰ ਕਿਵੇਂ ਲੱਗ ਰਿਹਾ?
ਲਾਈਕ ਮੈਨੂੰ ਇੱਕ ਇਹ ਚੀਜ਼ ਲੱਗ ਰਹੀ ਆ ਕਿ ਪਹਿਲਾਂ ਮ ਮੇਰੇ ਮੰਮੀ ਪਾਪਾ ਦੱਸਦੇ ਹੁੰਦੇ ਸੀਗੇ ਕਿ ਪਹਿਲੇ ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀਗਾ, ਜਿਵੇਂ ਮੁੰਡਿਆਂ ਨੂੰ ਜ਼ਿਆਦਾ ਪ੍ਰੈਫਰੈਂਸ ਮਿਲਦੀ ਸੀਗੀ ਕਿ ਮੁੰਡਿਆਂ ਦੀ ਲੋਹੜੀ ਸਾਰਾ ਕੁਛ। ਹੁਣ ਮੈਨੂੰ ਮਤਲਬ ਪ੍ਰਾਊਡ ਫੀਲ ਹੋ ਰਿਹਾ ਆਪਣੇ ਆਪ 'ਤੇ ਕਿ ਮੈਂ ਇੱਕ ਕੁੜੀ ਹਾਂ ਅਤੇ ਮੈਨੂੰ ਇੱਕ ਧੀਆਂ ਦੀ ਲੋਹੜੀ 'ਤੇ ਸਨਮਾਨਿਤ ਕੀਤਾ ਗਿਆ।
ਠੀਕ ਹੈ, thank you.